ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, ਭੁੱਲਰ ਡੈਰੀ ਫਾਰਮ 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਨਿਰਮਲ ਬਾਈ ਦੇ ਘਰੇ ਤਿੰਨ ਨਗੀਨੇ ਹੋਰ ਦਿਖਾ ਰਹੇ ਹਾਂ, ਜਿਹੜੇ ਕਿ ਤਕਰੀਬਨ ਜ਼ੀਰੋ ਤੋਂ ਲੈ ਕੇ ਦੋ ਮਹੀਨਿਆਂ ਦੇ ਤੱਕ ਦੇ ਨੇ, ਤੇ ਬਾਈ ਦੇ ਮੂੰਹੋਂ ਹੀ ਸੁਣਾਂਗੇ ਆਪਾਂ, ਆਪਦੇ ਮੂੰਹੋਂ ਸਿਫਤ ਨਹੀਂ ਕਰਦੇ ਹੈਗੇ ਬਾਈ ਨਾਲ। ਤਾਂ ਆਪਾਂ ਜਿੰਨੀ ਕੁ ਜਾਣਕਾਰੀ ਦੱਸਦੇ ਹਾਂ, ਉਨੀ ਕੁ ਬਾਈ ਕੋਲੇ ਦਿੰਨੇ ਹੁੰਦੇ ਆ। ਬਾਈ ਵੀ ਆਪਣੀ ਜਾਣਕਾਰੀ ਨਾਲ ਹੀ ਚੱਲਦਾਗਾ, ਤੇ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਆਪਾਂ ਵੀ ਬਾਈ ਤੋਂ ਜਾਣਕਾਰੀ ਲੈਂਦੇ ਆ। ਤਾਂ ਅੱਜ ਬਾਈ ਆਪਣੇ ਘਰੇ ਤਿੰਨ ਬੱਚੇ ਦਿਖਾ ਰਿਹਾ ਹੈਗਾ, ਤੇ ਤਿੰਨਾਂ ਬੱਚਿਆਂ ਦੇ ਵਿੱਚ ਬਾਈ ਤੋਂ ਫਰਕ ਪੁੱਛਾਂਗੇ ਤੇ ਨਾਲੇ ਪੁੱਛਦੇ ਆਂ ਵੀ ਕਿਹੜੇ ਕਿਹੜੇ ਬੋਲਦੇ ਨੇ। ਬਾਈ ਜੀ, ਜਰੂਰ ਦੱਸੋ ਜੀ, ਆਹ ਕਿਹੜੇ, ਪਹਿਲਾ ਬੱਚਾ ਦੱਸੋ ਆਹ ਕਿਹਦਾ ਗਾ?
ਇਹ PC ਪੰਜ ਸੌ ਪਚੱਤਰ ਦਾ ਜੀ।
PC ਪੰਜ ਸੌ ਪਚੱਤਰ ਦਾ ਜੀ।
ਪਚੱਤਰ ਦਾ ਜੀ। ਤੇ ਇਹ ਦੋ ਮਹੀਨਿਆਂ ਦਾ ਜੀ।
ਅੱਛਾ ਜੀ, ਅੱਛਾ।
ਆਹ ਐਮ ਇਕਵੰਜਾ ਦੀ ਕੱਟੀ ਹੈ ਜੀ।
ਇਹ ਐਮ ਇਕਵੰਜਾ ਦੀ ਆ ਗਈ, ਹਾਂਜੀ।
ਤੇ ਇਹ ਚਾਰ ਸੌ ਚੁਤਾਲੀ ਦੀ ਹੈ।
ਹਾਂਜੀ ਬਾਈ ਜੀ, ਤੈਨੂੰ ਇਹਨਾਂ ਤਿੰਨਾਂ ਦੇ ਵਿੱਚੋਂ ਕੀ ਫਰਕ ਮਹਿਸੂਸ ਹੋਇਆ ਵੀਰੇ? ਜਰੂਰ ਜਰੂਰ ਇਹ।
ਆਹ ਕੱਟੀ ਤਾਂ ਫੌਜੀ ਸਾਹਿਬ ਉਹ ਹੈ ਜਿਹੜੀ ਨੇ ਤੁਸੀਂ ਕਹਿ ਕੇ ਸਪੈਸ਼ਲ semen ਲਵਾਇਆ ਸੀ ਮੈਨੂੰ ਵੀ ਮੇਰੇ ਕਹੇ ਤੋਂ ਜ਼ਰੂਰ ਵਰਤੀ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਤੇ ਤੁਸੀਂ ਨੇ ਚਾਰ ਸਟਰਾ ਦਵਾਈ ਸੀ, ਇੱਕ ਸਟਰਾ ਦੀ ਰਹਿ ਗਈ ਸੀ।
ਹਾਂਜੀ ਹਾਂਜੀ।
ਤਿੰਨ ਤਿੰਨ ਸਟਰਾ ਮੈਂ ਸਾਂਭ ਰੱਖੇ ਸੀ, ਮੈਂ ਕਿਹਾ ਹੁਣ ਇਹਦਾ ਰਿਜ਼ਲਟ ਦੇਖ ਕੇ ਤਿੰਨੇ ਲਾ ਦੇਣੇ ਨੇ।
ਅੱਛਾ ਜੀ। ਅੱਛਾ ਜੀ, ਅੱਛਾ।
ਤੇ ਆਪਾਂ ਬਹੁਤ ਬਹੁਤ ਫਰਕ ਹੈ ਇਹਨਾਂ ਦਾ।
ਆਹ ਦੇਖੋ ਵੀਰੇ, ਤੁਸੀਂ ਆਪ ਜੱਜਮੈਂਟ ਕਰੋ ਜੀ ਤਿੰਨੇ ਬੱਚਿਆਂ ਦੀ, ਦੇਖੋ।
ਸੇਮ ਉਮਰ ਹੀ ਹੈ ਜੀ, ਪੰਜ ਚਾਰ ਦਿਨਾਂ ਦਾ ਫਰਕ ਹੈ ਇਹਨਾਂ ਦਾ।
ਆਹ ਦੇਖੋ, ਗਰੋਥ 'ਚ ਵੀ ਦੇਖੋ ਤੇ ਰੰਗ 'ਚ ਵੀ ਦੇਖੋ ਬੱਚਿਆਂ ਦਾ, ਆਹ ਦੇਖ ਸਕਦੇ ਹੋ ਤੁਸੀਂ। ਇਹ ਬਾਈ ਡਾਕਟਰ ਨੂੰ ਮੈਂ ਆਪਣੀ ਮਨਪਸੰਦ ਦਾ semen ਦਵਾਇਆ ਸੀ। ਇਹ ਵੀ ਡਾਕਟਰ ਸਮਿਤ ਗੁੱਜਰ ਜਿੱਦੇ ਕਿ ਆਪਣੇ ਘਰੇ ਆ ਕੇ ਰੁਕੇ ਹੋਏ ਸੀ, ਤਾਂ ਉਹਨਾਂ ਤੋਂ ਮੈਂ semen ਦਵਾਇਆ ਸੀ।
ਇਹ ਮੇਰੇ ਆਪਦੇ ਸੀ ਜਿਹੜੇ ਮੈਂ ਲਿਆ ਸੀ C I R B ਵਾਲੇ, ਆਹ ਤੁਸੀਂ ਸਪੈਸ਼ਲ ਦਵਾਇਆ ਸੀ।
ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ।
ਤੇ ਵੀ ਮੈਨੂੰ ਬਹੁਤ ਸੋਹਣਾ ਰਿਜ਼ਲਟ ਲੱਗਿਆ ਇਹਦਾ।
ਚੱਲ ਬਾਈ ਜੀ, ਇਹੋ ਜਿਹੀ ਮਨ ਨੂੰ ਖੁਸ਼ੀ ਹੁੰਦੀ ਹੁੰਦੀ ਹੈ ਜਦੋਂ ਕੋਈ ਕਿਸੇ ਵੀਰ ਦੇ ਘਰੇ ਰਿਜ਼ਲਟ ਆਉਂਦਾ, ਤਾਂ ਕੋਈ ਬੰਦਾ ਆਪਣੇ ਵਾਸਤੇ ਕਹਿੰਦਾ ਗਾ। ਤਾਂ ਬਾਈ ਜੀ, ਚੰਗਾ semen ਵਰਤੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਫਾਰਮ ਨੂੰ ਅੱਗੇ ਤੱਕ ਲੈ ਕੇ ਜਾਵੇ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।